ਜਿਹਦੀ ਸ਼ਕਤੀਨਗਰ ਮਾਰਕੀਟ ਤੇ ਟੋਕਰਿਆਂ ਵਾਲੇ ਬਾਜ਼ਾਰ ਦੇ ਜਿਹੜੇ ਸਾਰੇ ਜਿਹੜੇ ਆਪਣੇ ਇੱਥੇ ਬਿਜ਼ਨਸਮੈਨ ਨੇ ਇਹਨਾਂ ਨਾਲ ਸਾਰਿਆਂ ਨਾਲ ਮੁਲਾਕਾਤ ਕੀਤੀ ਹੈ ਕਿਉਂਕਿ ਦੇਹੋ ਜੇ ਇਹਨਾਂ ਆਪਣੇ ਹਾਲਾਤ ਨੇ ਬਾਰਡਰ ਦੇ ਉੱਤੇ ਹੋਰ ਲੋਕਾਂ ਵਿੱਚ ਬਹੁਤ ਸਾਰੀਆਂ ਇਜਾਮ ਅ ਮਤਲਬ ਉਹਨਾਂ ਨੂੰ ਕਲੈਰਿਟੀ ਨਹੀਂ ਸੀ ਵੀ ਔਰ ਆਮ ਲੋਕ ਅਫਵਾਹ ਬਹੁਤ ਫਲਾ ਰਹੇ ਉਸ ਕਰਕੇ ਮੈਂ ਸਾਰੇ ਬਿਜ਼ਨਸ ਕਮਿਊਨਿਟੀ ਨਾਲ ਗੱਲਬਾਤ ਕੀਤੀ ਹੈ ਔਰ ਸਾਰਾ ਡਿਸਕਸ਼ਨ ਵੀ ਹੋਇਆ ਔਰ ਇਹਨਾਂ ਨੂੰ ਦੱਸਿਆ ਵੀ ਗਿਆ ਕਿ ਪਰਮਨੈਂਟਿਕ ਡਿਪਟੀ ਕਮਿਸ਼ਨਰ ਸਾਹਿਬ ਮੈਡਮ ਬਲੋ ਇਸ ਕਰਕੇ ਨਹੀਂ ਕੀਤਾ ਗਿਆ ਸੋ ਦੈਟਸ ਫਲੈਕਸੀਬਲ ਰਹੇ ਜਦੋਂ ਵੀ ਜਿਸ ਤਰ੍ਹਾਂ ਦੇ ਆਪਾਂ ਨੂੰ ਸਿਚੁਏਸ਼ਨ ਆਉਂਦੀ ਹੈ ਜਾਂ ਇਨਪੁਟ ਆਉਂਦੀ ਹੈ ਉਹਦੇ ਮੁਤਾਬਕ ਹੀ ਬਲੈਕਆਊਟ ਦੇ ਆਰਡਰ ਕੀਤੇਗਾ ਜੀ ਜਿਵੇਂ ਇੱਕ ਸਾਰਿਆਂ ਦੇ ਤੁਹਾਡੇ ਨਾਲ ਹੀ ਇਹ ਅਪੀਲ ਕਰਨਾ ਚਾਹਨਾ ਕਿ ਅਫਵਾਹ ਤੋਂ ਬਚੀਏ ਔਰ ਜਿਹੜੇ ਅਫਵਾਹ ਫੈਲਾਉਣ ਵਾਲਿਆਂ ਨੇ ਵਾਪਸ ਹੀ ਐਕਸ਼ਨ ਸੱਚ ਐਕਸ਼ਨ ਵੀ ਲਗਾ ਲੈ ਪੁਲਿਸ ਨੇ ਪਬਲਿਕ ਦੇ ਕੰਫਰਟ ਵਾਸਤੇ ਇਹ ਅਸੀਂ ਹਰੇਕ ਪਰ ਤਿੰਨ ਥਾਣਿਆਂ ਦੇ ਮਗਰ 6 ਫਲਾਈਂਗ ਸਕਵਡ ਕੈਲਰ ਜਰ ਫੁਰਕ ਰੈਕਸ਼ਨ ਟੀਮਸ اور ਆਪ ਭਾਰ ਅਸੀਂ ਡਿਪਲੋਏ ਕਰ ਦਿੱਤੀ ਹੈ ਤਿੰਨ ਥਾਣਿਆਂ ਮਗਰ ਇਹ ਕਿਆ ਹੋਰ ਉਹਨੂੰ ਬਾਕੀ ਜਿਹੜਾ ਸਾਡਾ ਪੀਸੀਆਰ ਚੱਲ ਰਿਹਾ ਜਾਂ ਸਾਡੀ ਨਾਈਟ ਪੈਟਰੋਲਿੰਗ ਡਿਪਲॉयਮੈਂਟ ਹੈ ਨਾਕਾਬੰਦੀ ਉਹ ਡਿਫਰੈਂਟ ਹੈ ਉਹਦੇ ਵਾਸਤੇ ਤਕਰੀਬਨ 750 ਬੰਦਾ ਅਸੀਂ ਐਕਸਟਰਾ ਲਿਆ ਹੈ ਹੈੱਡਕੁਆਰਟਰ ਤੋਂ ਚੰਡੀਗੜ੍ਹ ਤੋਂ ਉਹਦੇ ਚ ਨਾਕੇ ਵੀ ਲੱਗ ਰਹੇ ਆ ਤੇ ਜੇ ਤੁਸੀਂ ਟੋਟਲ ਸ਼ਹਿਰ ਦੀ ਗੱਲ ਕਰੀਏ ਆਪਾਂ 21 ਨਾਕੇ ਰਾਤ ਨੂੰ ਸਾਰੀ ਰਾਤ ਰਹਿੰਦੇ ਆ ਸਵੇਰ ਤੱਕ ਸਾਰੇ ਜਿੰਨੇ ਸਕੇਪ ਰੂਟਸ ਨੇ ਉਹਨਾਂ ਨੂੰ ਕਵਰ ਕਰਨ ਵਾਸਤੇ ਜਿਹੜੇ ਇੱਕ ਕੁਇਕ ਰੈਕਸ਼ਨ ਟੀਮਸ ਨੇ ਇਹ ਸਿਰਫ ਪਬਲਿਕ ਦੇ ਕੌਨਫੀਡੈਂਸ ਬਿਲਡਿੰਗ ਵਾਸਤੇ ਜਾਂ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉੱਥੇ ਪਹੁੰਚਣ ਪੀਸੀਆਰ ਦੇ ਨਾਲ ਸੋ ਦੈਟ ਸਪਲੀਮੈਂਟ ਹੋ ਜੇ ਜਿਵੇਂ ਪਰਸੋ ਚੌਥੀ ਕਿਸੇ ਰੈਜ਼ੀਡੈਂਸ਼ੀਅਲ ਏਰੀਆ 'ਚ ਜੋ ਮੈਨੂੰ ਆ ਆਇਆ ਸੀਗਾ ਮੈਸੇਜ ਰਾਤ ਨੂੰ 2:30 ਵਜੇ ਮੈਨੂੰ ਕਾਲ ਆਈ ਕਿਸੇ ਪਬਲਿਕ ਦੇ ਬੰਦੇ ਦੀ ਕਾਫੀ ਲੋਕ ਬਾਹਰ ਆਪਣੇ ਘਰਾਂ ਤੋਂ ਆ ਗਏ ਆ ਤੋ ਵੀ ਅਸੀਂ ਉਸ ਗੱਲ ਨੂੰ ਦੇਖਦੇ ਹੋਏ ਇਮੀਡੀਏਟਲੀ ਸਾਡੇ ਆਫੀਸਰ ਬਾਹਰ ਸੀ ਉਹ ਚਲੇ ਗਏ ਮੌਕੇ ਤੇ ਲੋਕਾਂ ਨੂੰ ਤਸੱਲੀ ਹੋ ਜਾਂਦੀ ਹੈ ਕਿਉਂਕਿ ਇਹ ਚੀਜ਼ ਇਦਾਂ ਦੀ ਹੈ ਨਵੀਂ ਵੀ ਹੈ ਔਰ ਇਹਦੇ ਬਾਰੇ ਜ਼ਿਆਦਾ ਐਕਸਪੀਰੀਅੰਸ ਨਹੀਂ ਕਿਸੇ ਨੂੰ ਵੀ ਇਹਨੂੰ ਕਿਸ ਤਰ੍ਹਾਂ ਡੀਲ ਕਰਨਾ ਸੋ ਮੈਂ ਦੂਜੀ ਗੱਲ ਇਹ ਕਹਿਣਾ ਚਾਹੁੰਦਾ ਕਿ ਪੁਲਿਸ ਤੁਹਾਡੇ ਵਾਸਤੇ ਹਰ ਟਾਈਮ ਹਾਜ਼ਰ ਹੈ ਸਪੈਸ਼ਲੀ ਨਾਈਟ ਟਾਈਮ ਦੇ ਵਿੱਚ ਲੋਕਾਂ ਨੂੰ ਜ਼ਿਆਦਾ ਲੋਡ ਹੁੰਦੀ ਹੈ ਉਹ ਅਸੀਂ ਡਿਪਲੋਏ ਕਰ ਦਿੱਤੀ ਐਕਸਟਰਾ ਫੋਰਸ ਤੇ ਐਕਸਟਰਾ ਗੱਡੀਆਂ ਦੂਜਾ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਜਿਹੜੀ ਕੋਈ ਵੀ ਗੱਲ ਹੈ ਉਹਦੀ ਕਲੈਰੀਫਿਕੇਸ਼ਨ ਥੀਸੀ ਸਾਹਿਬ ਵੱਲੋਂ ਕੰਟਰੋਲ ਰੂਮ ਹੈ ਤੁਹਾਡੇ ਲੋਕਲ ਆਫੀਸਰਸ ਨੇ ਸਾਡੇ ਨਾਲ ਜਿੰਨਾ ਮਰਜ਼ੀ ਤੁਸੀਂ ਸੰਪਰਕ ਕਰੋ ਔਰ ਕੰਟਰੋਲ ਰੂਮ ਦਾ ਨੰਬਰ ਅਸੀਂ ਜਿਹੜਾ ਸਾਡੇ ਪੁਲਿਸ ਕੰਟਰੋਲ ਰੂਮ ਦਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਨੇ ਆ ਮਾਇਆ ਮੀਡੀਆ ਔਰ ਜਿਹੜੇ ਸਾਡੀ WhatsApp ਗਰੁੱਪ ਬਣੇ ਆ ਉਹਨਾਂ ਨੂੰ ਵੀ ਮੈਂ ਅੱਜ ਤੋਂ ਐਸਟੀਮੇਟ ਕਰਨ ਲੱਗਾ ਸੁਰਤ ਪੁਲਿਸ ਵੱਲੋਂ ਮੈਸੇਜ ਆ ਤਾ ਤੁਹਾਨੂੰ ਆਉਂਦਾ ਰਹੇ ਕਿਉਂਕਿ ਸਾਰੇ ਤੁਸੀਂ ਮੈਂਬਰ ਹੈਗੇ ਹੋ ਜਿਹੜਾ ਡਿਵੀਜ਼ਨ ਦਾ ਪ੍ਰਾਣਾ ਬਣਿਆ ਹੋਊਗਾ ਉਹਦੇ ਵਿੱਚ ਹੀ ਅਸੀਂ ਇਹ ਸਾਰਾ ਕਰਦੇ ਰਵਾਂਗੇ ਬਲੈਕ ਮਾਰਕੀਟਿੰਗ ਬਾਰੇ ਮੇਨ ਗੱਲ ਦੀ ਸੀ ਤੇ ਮੰਤਰੀ ਸਾਹਿਬ ਦੀ ਇੱਕ ਮੀਟਿੰਗ ਵੀ ਹੋਈ ਸੀ ਉਹਨਾਂ ਨੇ ਦੱਸ ਦਿੱਤਾ ਵੀ ਕਿਸੇ ਨੂੰ ਕੋਈ ਘਰਵਾਉਣ ਦੀ ਆ ਕੋਈ ਇੱਕਦਮ ਕੋਈ ਐਸੀ ਐਮਰਜੈਂਸੀ ਭਾਇੰਕਰ ਨਹੀਂ ਲੋੜ ਨਹੀਂ ਉਹਦੇ ਨਾਲ ਸੋ ਆਪਣਾ ਸਿਸਟਮ ਡਿਸਟਰਬ ਹੁੰਦਾ ਆਪਾਂ ਨੂੰ ਇਹ ਚਾਹੀਦਾ ਬਲਕਿ ਕਿ ਆਪਾਂ ਪ੍ਰਸ਼ਾਸਨ ਦਾ ਪੁਲਿਸ ਦਾ ਸਾਰਿਆਂ ਦਾ ਸਾਥ ਲਈਏ ਔਰ ਕਾਲੀ ਕੋਈ ਰਾਸ਼ਨ ਜਾਂ ਪਟਰੋਲ ਦੇ ਮਗਰ ਲਾ ਕੇ ਆਪਾਂ ਇਹਨੂੰ ਸਸਤੀ ਉਹਦੀ ਪ੍ਰਾਈਸੇਸ ਵਧਾ ਦਈਏ ਤੇ ਜਿਹੜੇ ਲੋਕ ਜਿਨ੍ਹਾਂ ਨੂੰ ਐਕਚੁਅਲੀ ਲੋੜ ਹੈ ਉਹ ਵਿਚਾਰੇ ਵਾਂਝੇ ਰਹਿ ਜਾਣ ਮੌਕੇ ਤੇ ਜਾਣ ਤੋਂ ਬਾਕੀ ਕਿਸੇ ਕਿਸਮ ਦੀ ਵੀ ਕੋਈ ਪ੍ਰੋਬਲਮ ਹੈ ਸਾਡੇ ਸਾਰੇ ਆਫੀਸਰ ਤੇ ਜਿਹੜੇ ਡਿਪਲॉयਮੈਂਟ ਤੁਹਾਨੂੰ ਮੈਂ ਦੱਸੀ ਦਿੱਤੀ ਉਹ ਅਵੇਲੇਬਲ ਰਹਿਣਗੇ ਰਾਤ ਦੇ ਟਾਈਮ ਦੂਜਾ ਮੈਂ ਲਾਸਟਿਕ ਅਣਜੋਣ ਨਾ ਜੀ ਬਲੈਕਆਉਟ ਕਰਾਇਆ ਜਾਂਦਾ ਆਰਡਰ ਕੀਤਾ ਜਾਂਦਾ ਉਹ ਪਬਲਿਕ ਦੇ ਫਾਇਦੇ ਵਾਸਤੇ ਪਬਲਿਕ ਇੰਟਰਸਟ ਹੁੰਦਾ ਔਰ ਪਬਲਿਕ ਸਿਕਿਉਰਿਟੀ ਨੂੰ ਮੁੱਖ ਰੱਖਦੇ ਹੁੰਦੇ ਸੋਦੀ ਵਾਇਲੇਸ਼ਨ ਨਾ ਕੀਤੀ ਜਾਵੇ ਦੋ ਚਾਰ ਦਿਨ ਚ ਆਪਾਂ ਕੋਈ ਜਿਆਦਾ ਫਰਕ ਨਹੀਂ ਪੈਂਦਾ ਮੂਵਮੈਂਟ ਘਟਾਵਾਂਗੇ ਉਹ ਸਾਡੀ ਆਪਣੀ ਸਿਕਿਉਰਿਟੀ ਨੂੰ ਕੰਪਰੋਮਾਈਜ਼ ਨਹੀਂ ਕਰ ਸਕਦੇ ਸਰ